ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi Jeevan ਚੈਨਲ ਨਾਲ। ਇਸ ਚੈਨਲ ਤੇ ਅਸੀਂ ਤੁਹਾਡੇ ਨਾਲ ਹਰ ਰੋਜ਼ ਵਧੀਆ ਵਧੀਆ ਵਿਚਾਰਾਂ ਸਾਂਝੀਆਂ ਕਰਦੇ ਹਾਂ। ਅੱਜ ਦਾ ਵਿਸ਼ਾ ਹੈ ਮਾਂਗਟ ਪਰਿਵਾਰ ਦੀ ਖੁਸ਼ੀ ਤੇ ਸ਼ਰਨ ਭੈਣ ਦੀ ਸਹੁਰੇ ਘਰ ਵਾਪਸੀ। ਅੱਜ ਫੇਰ ਅਸੀਂ ਮਾਂਗਟ ਪਰਿਵਾਰ ਦੀ ਗੱਲ ਕਰ ਰਹੇ ਹਾਂ, ਉਹੀ ਮਾਂਗਟ ਪਰਿਵਾਰ ਜਿਸ ਬਾਰੇ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਅਨੇਕਾਂ ਅਫਵਾਹਾਂ ਫੈਲ ਰਹੀਆਂ ਸਨ। ਕਿਸੇ ਨੇ ਪਰਿਵਾਰ ਵਿੱਚ ਤਕਰਾਰ ਹੈ, ਕਿਸੇ ਨੇ ਕਿਹਾ ਸ਼ਰਨ ਆਪਣੇ ਸਹੁਰੇ ਪਰਿਵਾਰ ਵਿੱਚ ਨਹੀਂ ਜਾਂਦੀ, ਕਿਸੇ ਨੇ ਤਾਂ ਇਹ ਤੱਕ ਕਹਿ ਦਿੱਤਾ ਕਿ ਮਾਂਗਟ ਪਰਿਵਾਰ ਹੁਣ ਪਹਿਲਾਂ ਵਰਗਾ ਪਰਿਵਾਰ ਨਹੀਂ ਰਿਹਾ। ਪਰ ਅੱਜ ਜੋ ਦ੍ਰਿਸ਼ ਦੇਖਿਆ, ਉਹ ਸਭ ਅਫਵਾਹਾਂ ਦਾ ਮੂੰਹ ਬੰਦ ਕਰ ਗਿਆ। ਜੀ ਹਾਂ, ਅੱਜ ਸ਼ਰਨ ਭੈਣ ਦੀਵਾਲੀ ਤੋਂ ਬਾਅਦ ਆਪਣੇ ਸਹੁਰੇ ਪਰਿਵਾਰ ਵਿੱਚ ਪਹੁੰਚ ਚੁੱਕੀ ਹੈ। ਇਹ ਖਬਰ ਸੁਣ ਕੇ ਸੱਚਮੁੱਚ ਦਿਲ ਖੁਸ਼ ਹੋ ਜਾਂਦਾ ਹੈ। ਮਨਿੰਦਰ ਵੀਰ ਨੇ ਆਪਣੇ ਬਲੌਗ ਵਿੱਚ ਦੱਸਿਆ ਕਿ ਉਹ ਦੀਵਾਲੀ ਵਾਲੀ ਰਾਤ ਪਲੇਨ ਵਿੱਚ ਸਨ ਤੇ ਹੁਣ ਇੰਡੀਆ ਪਹੁੰਚ ਗਏ ਹਨ। ਉਹ ਜਲਦੀ ਹੀ ਆਪਣੇ ਨਵੇਂ ਬਲੌਗ ਸਾਡੇ ਨਾਲ ਆਪਣੇ ਪਰਿਵਾਰ ਦੇ ਨਾਲ ਸਾਂਝੇ ਕਰਨਗੇ। ਪਰ ਜੋ ਸਭ ਤੋਂ ਸੋਹਣਾ ਮੂਮੈਂਟ ਸੀ, ਉਹ ਸੀ ਅਰਮਾਨ ਤੇ ਅੰਗਦ ਦਾ ਆਪਣੇ ਦਾਦਾ ਦਾਦੀ ਦੇ ਘਰ ਬੇਗੋਵਾਲ ਵਿੱਚ ਆਉਣਾ। ਸਿਆਣੇ ਕਹਿੰਦੇ ਹਨ, ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਹੈ। ਅੱਜ ਇਹ ਗੱਲ ਬਿਲਕੁਲ ਸੱਚ ਸਾਬਤ ਹੋਈ, ਜਦੋਂ ਦਾਦਾ ਦਾਦੀ ਨੇ ਆਪਣੇ ਪੋਤਿਆਂ ਨੂੰ ਆਪਣੇ ਘਰ ਵਿੱਚ ਖੇਡਦਿਆਂ ਦੇਖਿਆ, ਉਹਨਾਂ ਦੇ ਚਿਹਰੇ ਤੇ ਜੋ ਚਮਕ ਸੀ, ਉਹ ਖੁਸ਼ੀ ਸੱਚੇ ਰੰਗ ਦਿਖਾ ਰਹੀ ਸੀ। ਦਰਸ਼ਨਾ ਆਂਟੀ ਤੇ ਅੰਕਲ ਜੀ ਦੇ ਚਿਹਰੇ ਤੇ ਉਹ ਮੁਸਕਾਨ, ਉਹ ਤਸੱਲੀ ਇਹੀ ਦਰਸਾਉਂਦੀ ਹੈ ਕਿ ਪਰਿਵਾਰਕ ਪਿਆਰ ਦੀ ਕੋਈ ਤੁਲਨਾ ਨਹੀਂ ਹੈ। ਜੋ ਖੁਸ਼ੀ ਆਪਣੇ ਬੱਚਿਆਂ ਤੇ ਪੋਤੇ ਪੋਤੀਆਂ ਨਾਲ ਸਮਾਂ ਬਿਤਾਉਣ ਦੀ ਹੁੰਦੀ ਹੈ, ਉਹ ਦੁਨੀਆ ਦੀ ਕਿਸੇ ਚੀਜ਼ ਨਾਲ ਨਹੀਂ ਮਿਲ ਸਕਦੀ। ਅੱਜ ਮਾਂਗਟ ਪਰਿਵਾਰ ਨੂੰ ਇੱਕ ਵਾਰ ਫਿਰ ਇਕੱਠੇ ਦੇਖ ਕੇ ਬਹੁਤ ਸਾਰੇ ਦਰਸ਼ਕਾਂ ਦੇ ਮਨ ਨੂੰ ਤਸੱਲੀ ਹੋਈ, ਕਿਉਂਕਿ ਬਹੁਤ ਲੋਕਾਂ ਨੇ ਸੋਸ਼ਲ ਮੀਡੀਆ ਤੇ ਇਹ ਕਹਿ ਕੇ ਅਫਵਾਹਾਂ ਫੈਲਾਈਆਂ ਸਨ ਕਿ ਸ਼ਰਨ ਆਪਣੇ ਸਹੁਰਿਆਂ ਕੋਲ ਨਹੀਂ ਜਾ ਰਹੀ, ਕਿ ਪਰਿਵਾਰ ਵਿੱਚ ਕੋਈ ਦੂਰੀ ਆ ਗਈ ਹੈ। ਪਰ ਅੱਜ ਇਹ ਸਭ ਗੱਲਾਂ ਝੂਠ ਸਾਬਤ ਹੋਈਆਂ। ਹੋ ਸਕਦਾ ਹੈ ਕਿਸੇ ਸਮੇਂ ਕੋਈ ਨਿੱਕੀ ਮੋਟੀ ਗੱਲ ਦਾ ਮਨਮੁਟਾਵ ਹੋ ਗਿਆ ਹੋਵੇ, ਪਰ ਜਿਵੇਂ ਸਿਆਣੇ ਕਹਿੰਦੇ ਹਨ, ਜਿੱਥੇ ਪਿਆਰ ਹੋਵੇ ਉੱਥੇ ਥੋੜ੍ਹੇ ਜਿਹੇ ਗਿਲੇ ਸ਼ਿਕਵੇ ਵੀ ਹੁੰਦੇ ਹਨ ਜੋ ਮਿਟ ਜਾਂਦੇ ਹਨ। ਸ਼ਰਨ ਭੈਣ ਆਪਣੇ ਪੇਕੇ ਪਰਿਵਾਰ ਵਿੱਚ ਰਹਿਣਾ ਵੀ ਸਹੁਰਿਆਂ ਦੀ ਸਹਿਮਤੀ ਨਾਲ ਹੀ ਸੀ, ਕਿਉਂਕਿ ਕਈ ਵਾਰ ਕੁੜੀਆਂ ਆਪਣੇ ਪੇਕੇ ਘਰ ਜਾ ਕੇ ਆਪਣੀ ਮਾਂ ਦੀ ਛਾਂ ਹੇਠਾਂ ਕੁਝ ਸਮਾਂ ਬਿਤਾਉਣਾ ਚਾਹੁੰਦੀਆਂ ਹਨ।
ਇਹ ਕਿਸੇ ਵਿਵਾਦ ਦਾ ਕਾਰਨ ਨਹੀਂ ਸੀ, ਸਗੋਂ ਸਿਰਫ ਮਾਂ ਦੇ ਪਿਆਰ ਦੀ ਗੱਲ ਹੁੰਦੀ ਹੈ। ਸ਼ਰਨ ਭੈਣ ਹਮੇਸ਼ਾ ਤੋਂ ਇੱਕ ਸਮਝਦਾਰ ਤੇ ਇੱਕ ਸਿਆਣੀ, ਪਰਿਵਾਰਕ ਮੁੱਲਾਂ ਵਾਲੀ ਕੁੜੀ ਰਹੀ। ਉਹ ਆਪਣੀਆਂ ਜ਼ਿੰਮੇਵਾਰੀਆਂ ਬਹੁਤ ਚੰਗੀ ਤਰ੍ਹਾਂ ਸਮਝਦੀ ਹੈ। ਉਹ ਜਾਣਦੀ ਹੈ ਕਿ ਪਰਿਵਾਰ ਦਾ ਇਕੱਠ ਹੀ ਸਭ ਤੋਂ ਵੱਡੀ ਤਾਕਤ ਹੈ। ਇਹੀ ਕਾਰਨ ਹੈ, ਜਦੋਂ ਉਹ ਆਪਣੇ ਸਹੁਰੇ ਪਰਿਵਾਰ ਵਿੱਚ ਗਈ, ਉਸਨੇ ਸਿਰਫ ਘਰ ਨਹੀਂ, ਸਗੋਂ ਪਿਆਰ ਅਤੇ ਰਿਸ਼ਤਿਆਂ ਦੀ ਲੜੀ ਨੂੰ ਮੁੜ ਜੋੜ ਦਿੱਤਾ। ਦਾਦਾ ਦਾਦੀ ਦੀਆਂ ਅੱਖਾਂ ਵਿੱਚ ਉਹ ਖੁਸ਼ੀ ਦੇ ਹੰਝੂ, ਇਹੀ ਸੱਚੀ ਇਨਸਾਨੀ ਖੁਸ਼ੀ ਹੁੰਦੀ ਹੈ। ਅੱਜ ਦੀ ਇਹ ਤਸਵੀਰ ਸਾਡੇ ਲਈ ਇੱਕ ਸਬਕ ਹੈ ਕਿ ਕਿੰਨੀਆਂ ਵੀ ਅਫਵਾਹਾਂ ਫੈਲ ਜਾਣ, ਪਰਿਵਾਰ ਦੀ ਏਕਤਾ, ਪਿਆਰ ਤੇ ਸਮਝ ਹੀ ਅਸਲੀ ਸੱਚ ਹੁੰਦਾ ਹੈ। ਸੋਸ਼ਲ ਮੀਡੀਆ ਤੇ ਕਈ ਵਾਰ ਅਸੀਂ ਬਿਨਾਂ ਸੱਚ ਜਾਣੇ ਗੱਲਾਂ ਅੱਗੇ ਪਾਸ ਕਰ ਦਿੰਦੇ ਹਾਂ, ਪਰ ਸਾਨੂੰ ਸੋਚਣਾ ਚਾਹੀਦਾ ਹੈ ਕਿ ਹਰ ਸ਼ਬਦ ਕਿਸੇ ਦੇ ਦਿਲ ਨੂੰ ਦੁਖਾ ਸਕਦਾ ਹੈ। ਵਾਹਿਗੁਰੂ ਅੱਗੇ ਸਾਡੀ ਅਰਦਾਸ ਹੈ ਕਿ ਮਾਂਗਟ ਪਰਿਵਾਰ ਹਮੇਸ਼ਾ ਇੱਦਾਂ ਹੀ ਖੁਸ਼ ਰਹੇ, ਹੱਸਦਾ ਖੇਡਦਾ ਰਹੇ ਤੇ ਸਾਨੂੰ ਆਪਣੇ ਵਲੋਗਾਂ ਰਾਹੀਂ ਉਹਨਾਂ ਦੇ ਪਿਆਰ ਦੀ ਝਲਕ ਦਿਖਾਉਂਦਾ ਰਹੇ। ਜਿਸ ਤਰ੍ਹਾਂ ਇਹ ਪਰਿਵਾਰ ਇਕੱਠੇ ਰਹਿੰਦੇ ਹੋਏ ਇੱਕ ਦੂਜੇ ਲਈ ਇੱਜ਼ਤ ਤੇ ਪਿਆਰ ਦਿਖਾਉਂਦਾ ਹੈ, ਉਹ ਸਾਡੇ ਸਮਾਜ ਲਈ ਵੀ ਇੱਕ ਮਿਸਾਲ ਹੈ। ਪਰਿਵਾਰ ਸਿਰਫ ਖੂਨ ਦੇ ਰਿਸ਼ਤਿਆਂ ਨਾਲ ਹੀ ਨਹੀਂ ਬਣਦਾ, ਪਰ ਸੱਚੇ ਪਿਆਰ, ਸਹਿਯੋਗ ਤੇ ਵਿਸ਼ਵਾਸ ਨਾਲ ਬਣਦਾ ਹੈ ਤੇ ਮਾਂਗਟ ਪਰਿਵਾਰ ਇਹ ਗੱਲ ਪੂਰੀ ਤਰ੍ਹਾਂ ਸਾਬਤ ਕਰਦਾ ਹੈ। ਜੇ ਤੁਹਾਨੂੰ ਮੇਰੀਆਂ ਗੱਲਾਂ ਵਧੀਆ ਲੱਗੀਆਂ ਹੋਣ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲੋ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਨੂੰ ਔਨ ਵੀ ਜ਼ਰੂਰ ਕਰਨਾ, ਤਾਂ ਜੋ ਆਉਣ ਵਾਲੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਵਾਹਿਗੁਰੂ ਜੀ ਸਭ ਦੇ ਘਰਾਂ ਵਿੱਚ ਪਿਆਰ ਤੇ ਚੈਨ ਬਣਾਈ ਰੱਖਣਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।